ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਅਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ 2018 ਤੋਂ ਗਰੀਬ ਦਾ ਮੂੰਹ ਗੁਰੀ ਗੁਲ ਸੰਸਥਾ ਅਜਨੋਆ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਲਾਇਨਸ ਕਲੱਬ ਆਦਮਪੁਰ ਅਤੇ ਲਾਇਨਸ ਆਈ ਹਸਪਤਾਲ ਸੁਸਾਇਟੀ ਦੇ ਵੱਲੋਂ ਗਰੀਬ ਦਾ ਮੂੰਹ ਗੁਰੂ ਸੰਸਥਾ ਅਜਨੋਹਾ ਅਤੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨੜੂੜ ਦੇ ਸਹਿਯੋਗ ਨਾਲ 17 ਜਨਵਰੀ ਦਿਨ ਸ਼ਨੀਵਾਰ ਨੂੰ ਭਾਈ ਬੋਤਾ ਸਿੰਘ ਦੇ ਭਾਈ ਗਰਜਾ ਸਿੰਘ ਦੀ ਯਾਦ ਵਿੱਚ ਸਿੰਘ ਸਭਾ ਗੁਰਦੁਆਰਾ ਮੁਖਣੀਆਣੇ ਵਿਖੇ ਚੌਥਾ ਅੱਖਾਂ ਦਾ ਫ੍ਰੀ ਚੈੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਕਿ ਮਾਹਿਰ ਡਾਕਟਰਾਂ ਦੀ ਟੀਮਾਂ ਵੱਲੋਂ ਮਰੀਜ਼ਾਂ ਚੈੱਕਅਪ ਕਰਕੇ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਅਤੇ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਹੋਏ, ਉਹਨਾਂ ਦੇ ਲੈਂਜ ਆਈ ਹਸਪਤਾਲ ਆਦਮਪੁਰ ਵੱਲੋਂ ਫ੍ਰੀ ਵਿੱਚ ਪਾਏ ਜਾਣੇ ਨੇ ਜੀ। ਉਸ ਤੋਂ ਇਲਾਵਾ ਜਿਹਨਾਂ ਬੱਚਿਆਂ ਦਾ ਭੈਗਾਪਨ ਹੈਗਾ, ਉਹ ਬੱਚੇ ਵੀ ਆ ਕੇ ਆਪਣਾ ਫ੍ਰੀ ਵਿੱਚ ਆਪਰੇਸ਼ਨ ਕਰਵਾ ਸਕਦੇ ਹਨ।